ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣੇ channel Guru Nanak cloth house Maisar Khana ਦੇ ਵਿੱਚ ਤੁਹਾਡਾ। ਤੇ ਅੱਜ ਆਪਾਂ ਫੇਰ ਨਿਊ ਕਲੈਕਸ਼ਨ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਬਹੁਤ ਹੀ ਪ੍ਰੀਮੀਅਮ ਕੁਆਲਿਟੀ ਦੇ ਕੱਟ ਪੀਸ ਲੈ ਕੇ ਆਏ ਹਾਂ। ਤੇ ਜਿਹੜੇ ਕੱਟ ਪੀਸ ਆਪਾਂ ਅੱਜ ਤੁਹਾਨੂੰ ਤੁਹਾਡੇ ਰੂਬਰੂ ਕਰਾਂਗੇ, ਉਹ ਉਹ ਹੈਗੇ ਨੇਗੇ ਸੱਠ ਸੱਠ ਵਾਲੀ ਕਾਟਨ। ਤੇ ਜਿਹੜੀਆਂ ਭੈਣਾਂ ਨੂੰ ਜਾਂ ਜਿਹੜੇ ਭਰਾਵਾਂ ਨੂੰ ਵੀ ਸੱਠ ਸੱਠ ਵਾਲੀ ਕਾਟਨ ਦਾ ਪਤਾ, ਉਹਨਾਂ ਨੂੰ ਨਾਲ ਦੀ ਨਾਲ ਨਾਮ ਸੁਣਨ ਨਾਮ ਸੁਣ ਕੇ ਉਹਨਾਂ ਨੂੰ ਪਤਾ ਲੱਗ ਗਿਆ ਹੋਣਾ ਤੇ ਫੀਲਿੰਗ ਆ ਗਈ ਹੋਣੀ ਹੈ ਵੀ ਕੱਪੜਾ ਜਿਹੜੀ ਸੱਠ ਸੱਠ ਵਾਲੀ ਕਾਟਨ ਹੁੰਦੀ ਹੈ ਉਹਦਾ ਕਿਹੋ ਜਿਹਾ ਹੁੰਦਾ। ਤੇ ਸੋਹਣੇ ਸੋਹਣੇ ਰੰਗ ਆਏ ਆ, ਡਾਰਕ ਲਾਈਟ ਦੋਨੇ ਕਲਰ ਦੇਵਾਂਗੇ। ਤੇ ਕੱਟ ਪੀਸ ਆਪਾਂ ਆਪਾਂ ਤੁਹਾਨੂੰ ਦੇਵਾਂਗੇ ਢਾਈ ਢਾਈ ਮੀਟਰ ਦੀ ਕੱਟ ਦੇ ਵਿੱਚ, ਢਾਈ ਢਾਈ ਮੀਟਰ ਦੀ ਕੱਟ ਦੇਵਾਂਗੇ। ਮੈਚਿੰਗ ਤੁਸੀਂ ਕਰ ਸਕਦੇ ਹੋਗੇ ਤੇ ਇਸ ਟਾਈਪ ਤੇ ਆਪਣੀ ਇਹਨਾਂ ਦੀ ਮੈਚਿੰਗ ਹੋ ਜੂਗੀ, ਜਿਵੇਂ ਇਹ ਵਾਲੀ ਸਲਵਾਰ ਹੈ ਤੇ ਇਹ ਵਾਲੀ ਸ਼ਰਟ ਹੈ, ਤੇ ਢਾਈ ਢਾਈ ਮੀਟਰ ਦੀ ਕਟਿੰਗ ਆਪਾਂ ਤੁਹਾਨੂੰ ਦੇਵਾਂਗੇ ਅੱਜ। ਤੇ ਆਪਾਂ ਨਾਲ ਦੀ ਨਾਲ ਲੋਕੇਸ਼ਨ ਦੱਸਦੇ ਹੁੰਦੇ ਆ, ਜਿਹੜੀ ਆਪਣੀ ਸ਼ਾਪ ਹੈ District Bathinda, ਮੌੜ ਮੰਡੀ ਦੇ ਲਾਗੇ ਰਹਿ ਜਾਂਦਾ ਇਹ Maisar khana ਪਿੰਡ, ਜਿੱਥੇ ਆਪਣੀ ਇੱਕ ਮਠਾੜੂ ਸ਼ਾਪ ਹੈ, ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ ਤੇ dera baba punjab das ਦੇ ਨੀਅਰ ਹੈ। ਤੇ ਜਦੋਂ ਵੀ ਤੁਸੀਂ ਸਾਡੀ ਸ਼ਾਪ ਦੇ ਉੱਤੇ, ਸਾਡੇ ਸਟੋਰ ਦੇ ਉੱਤੇ ਵਿਜ਼ਿਟ ਕਰਨਾ ਹੈ, ਆਪਣਾ ਨੰਬਰ ਨਾਲ ਦਿੱਤਾ ਹੁੰਦਾ ਸਕਰੀਨ ਦੇ ਉੱਤੇ, ਇੱਕ ਵਾਰੀ ਫੋਨ ਕਾਲ ਕਰਨਾ ਜ਼ਰੂਰੀ ਹੈ, ਕਿਉਂਕਿ ਜ਼ਿੰਦਗੀ ਦੇ ਰੁਝੇਵੇਂ ਹੁੰਦੇ ਆ, ਬੰਦਾ ਇੱਧਰ ਉੱਧਰ ਵੀ ਜਾ ਸਕਦਾ ਹੈ। ਤੇ ਤੁਸੀਂ ਜਦੋਂ ਵੀ ਦੁਕਾਨ ਤੇ ਆਉਣਾ, ਇੱਕ ਵਾਰੀ ਸਾਡੇ ਨਾਲ ਰਾਬਤਾ ਜ਼ਰੂਰ ਕਾਇਮ ਕਰਨਾ। ਤੇ ਅੱਜ ਸੋਹਣੇ ਸੋਹਣੇ ਕੱਟ ਪੀਸ ਲੈ ਕੇ ਆਏ ਆ ਤੁਹਾਡੇ ਵਾਸਤੇ ਬਹੁਤ ਸੋਹਣੇ, ਤੇ ਸਾਡੇ ਕੋਲੇ ਬਹੁਤ ਜਲਦੀ ਸੇਲ ਹੋ ਜਾਂਦੇ ਆ। ਦਵਾ ਦਵ ਤੁਸੀਂ ਸਾਨੂੰ ਸਕਰੀਨਸ਼ਾਟ ਭੇਜਣਾ ਤੇ ਤੁਸੀਂ ਜਦੋਂ ਵੀ ਸਾਡੇ ਕੋਲੋਂ ਜਿਹੜੀਆਂ ਭੈਣਾਂ ਨੇ ਸੇਲ ਕਰਨ ਵਾਸਤੇ ਲੈਣੇ ਆ, ਤਾਂ ਵੀ ਸਾਨੂੰ ਵੀਡੀਓ ਕਾਲ ਕਰਕੇ ਸਿਲੈਕਟ ਕਰ ਲੈਣਾ ਤੇ ਇਕੱਠੇ ਵੀ ਸਾਡੇ ਕੋਲੋਂ ਪੀਸ ਮਿਲਣਗੇ ਤੁਹਾਨੂੰ। ਤੇ ਜਿਹਨੇ ਸਾਡੇ ਕੋਲੋਂ ਦਸ ਪੀਸ ਲੈਣੇ ਆ, ਦਸ ਪੀਸ ਸਾਡੇ ਕੋਲ ਲੈ ਸਕਦਾ। ਆਨਲਾਈਨ ਵਾਲਾ ਬੰਦਾ ਸਾਡੇ ਕੋਲ ਦਸ ਪੀਸਾਂ ਵਾਸਤੇ ਵੀਡੀਓ ਕਾਲ ਕਰੇ ਤੇ ਦੋ ਚਾਰ ਪੀਸ ਅਸੀਂ ਨਹੀਂ ਭੇਜਦੇ। ਇਹ ਆਪਣੀ ਅੱਜ ਦੀ ਲੋਕੇਸ਼ਨ ਸੀ। ਮੈਂ ਤੁਹਾਨੂੰ ਦਿਖਾਉਣੀ ਆਪਣੇ ਕੋਲ ਜਿਹੜੇ ਕੱਟ ਪੀਸ ਆਏ ਆ। ਇਹ ਜਿਹੜੀ ਕਾਟਨ ਹੈਗੀ ਹੈ, ਇਹ ਸੱਠ ਸੱਠ ਵਾਲੀ ਕਾਟਨ ਵੱਜਦੀ ਹੈ, ਬਹੁਤ ਪਿਓਰ ਕਾਟਨ ਹੈ, ਇੱਕ ਪ੍ਰੀਮੀਅਮ ਕੁਆਲਿਟੀ ਦਾ ਕੱਪੜਾ ਹੈ ਤੇ ਤੁਸੀਂ ਫੀਲ ਕਰੋਗੇ ਬਹੁਤ ਹੀ ਸੋਹਣਾ ਸਟਾਫ ਹੈ। ਤੇ ਇਹੋ ਜਿਹੇ ਡਿਜ਼ਾਈਨ ਆਏ ਨੇ, ਲਾਜਵਾਬ ਇਹਨਾਂ ਦੇ ਅੱਜ ਡਿਜ਼ਾਈਨ ਨੇ। ਨਾਲ ਦੀ ਨਾਲ ਇਹਨਾਂ ਦੀਆਂ ਤੁਸੀਂ ਸਲਵਾਰਾਂ ਵੀ ਮੈਚਿੰਗ ਕਰ ਸਕਦੇ ਹੋ। ਆਹ ਲਓ ਜੀ, ਇਹਦੀਆਂ ਸਲਵਾਰਾਂ ਵੀ ਹੈਗੀਆਂ ਜਿਹੜੀਆਂ ਨਾਲ ਦੀ ਨਾਲ ਤੁਸੀਂ ਏਦਾਂ ਮੈਚਿੰਗ ਕਰਕੇ ਸਾਡੇ ਕੋਲ ਲੈ ਸਕਦੇ ਹੋ। ਸਿਰਫ ਤੁਹਾਡਾ ਸੂਟ ਜਿਹੜਾ ਬਣਨਾ ਹੈ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਸੂਟ ਬਣਨਾ ਹੈ। ਤੇ ਕਲਰ ਇਹਨਾਂ ਦੇ ਜਿਹੜੇ ਹੈਗੇ ਨੇ ਬਹੁਤ ਪਿਆਰੇ ਪਿਆਰੇ ਨੇ ਸਾਰੇ ਸੂਟ। ਇਹ ਢਾਈ ਢਾਈ ਮੀਟਰ ਦੀ ਕੱਟ 'ਚ ਤੁਹਾਨੂੰ ਪੀਸ ਮਿਲਣਗੇ ਤੇ ਆਪਾਂ ਤੁਹਾਨੂੰ ਪੀਸ ਦਿਆਂਗੇ ਇੱਕ ਸੌ ਪਚੱਤਰ ਰੁਪਈਆਂ ਦਾ, ਇੱਕ ਸੌ ਪਚੱਤਰ ਰੁਪਈਆਂ ਦਾ ਦੇਵਾਂਗੇ। ਤੇ ਨਾਲ ਤੁਸੀਂ ਇਹਦੇ ਮੈਚਿੰਗ ਕਰ ਸਕਦੇ ਹੋ, ਸਲਵਾਰ ਆਲ ਓਵਰ ਲੈ ਸਕਦੇ ਹੋਗੇ। ਤੇ ਸਾਰੇ ਜਿਹੜੇ ਕੋਈ ਲਾਈਨਿੰਗ, ਕੋਈ ਫਲਾਵਰ, ਬਹੁਤ ਹੀ ਸੋਹਣੇ ਇਹਨਾਂ ਦੇ ਪ੍ਰਿੰਟ ਆਏ ਨੇਗੇ। ਆਹ ਲਓ ਜੀ, ਹਰ ਇੱਕ ਦੇ ਨਾਲ ਤੁਹਾਨੂੰ ਮੈਚਿੰਗ ਮਿਲੂਗੀ। ਐਦਾਂ ਨਹੀਂ ਤੁਸੀਂ ਵੀ ਕੱਲਾ ਪੀਸ ਨਹੀਂ ਲੈ ਸਕਦੇ, ਤੁਸੀਂ ਮੈਚਿੰਗ ਲੈ ਸਕਦੇ ਹੋ, ਆਲ ਓਵਰ ਲੈ ਸਕਦੇ ਹੋ, ਤੁਹਾਡੀ ਆਪਣੀ ਚੋਇਸ ਹੋਊਗੀ। ਆਹ ਲਓ ਜੀ, ਤੁਸੀਂ ਫਲਾਵਰ ਦੇਖੀ ਜਾਇਓ। ਜਦੋਂ ਵੀ ਆਪਾਂ ਕੱਟ ਪੀਸ ਲੈ ਕੇ ਆਉਂਦੇ ਹੁੰਦੇ ਆ, ਇੱਕ ਵਧੀਆ ਕੁਆਲਿਟੀ ਦੇ ਵਿੱਚ ਲੈ ਕੇ ਆਉਂਦੇ ਹੁੰਦੇ ਆ ਤੇ ਬਹੁਤ ਹੀ ਸੋਹਣਾ ਸਟੱਫ ਹੁੰਦਾ, ਪੱਕੇ ਇਹਨਾਂ ਦੇ ਰੰਗ ਹੁੰਦੇ ਨੇ ਜਮਾ ਇੱਟ ਵਰਗੇ। ਆਹ ਲਓ ਜੀ, ਤੁਸੀਂ ਦੇਖੀ ਜਾਇਓ, ਡਿਜ਼ਾਈਨ ਬਹੁਤ ਸੋਹਣੇ ਸੋਹਣੇ ਆਏ ਨੇ।
ਆ ਲਓ ਜੀ, ਇਹਦੇ ਨਾਲ ਤੁਸੀਂ ਹਰ ਇੱਕ ਸੂਟ ਨੂੰ ਜਿਹੜਾ ਤੁਸੀਂ ਮੈਚਿੰਗ ਕਰ ਸਕਦੇ ਹੋ। ਆਹ ਲਓ ਜੀ, ਇਸ ਟਾਈਪ ਤੇ ਤੁਸੀਂ ਇਹਦੇ ਨਾਲ ਢਾਈ ਢਾਈ ਮੀਟਰ ਦੀ ਕੱਟ ਲੈ ਕੇ ਸਿਰਫ ਕਾਟਨ ਦਾ ਸੂਟ ਛੇ ਸੌ ਵਾਲਾ ਤੁਸੀਂ ਬਣਾ ਸਕਦੇ ਹੋ ਸਾਢੇ ਤਿੰਨ ਸੌ ਦੇ ਵਿੱਚ। ਤੇ ਫਟਾਫਟ ਤੁਸੀਂ ਆਪਣੇ ਸਟੋਰ ਦੇ ਉੱਤੇ ਵਿਜ਼ਿਟ ਕਰਨਾ ਹੈ। ਆਹ ਲਓ ਜੀ, ਇਹਦਾ ਡਿਜ਼ਾਈਨ ਵੀ ਹੈਗਾ ਬਹੁਤ ਸੋਹਣਾ। ਹਰ ਇੱਕ ਪੀਸ ਤੁਹਾਨੂੰ ਇਹਦੇ ਨਾਲ ਵੀ ਆਪਾਂ ਤੁਹਾਨੂੰ ਮੈਚਿੰਗ ਦੇਵਾਂਗੇ, ਕਿਉਂਕਿ ਕੱਟ ਪੀਸ ਇਹ ਹੁਣ ਢੇਰ ਲੱਗਿਆ ਹੋਇਆ, ਇਹਦੇ ਵਿੱਚ ਆਪਾਂ ਸਲਵਾਰਾਂ ਖਿੱਚ ਖਿੱਚ ਕੇ ਕੱਢ ਨਹੀਂ ਸਕਦੇ। ਤੇ ਜਦੋਂ ਵੀ ਤੁਸੀਂ ਜਿਹੜਾ ਵੀ ਡਿਜ਼ਾਈਨ ਲੈਣਾ ਹੋਇਆ, ਮੈਨੂੰ ਵੀਡੀਓ ਕਾਲ ਕਰ ਸਕਦੇ ਹੋ। ਤੇ ਤੁਸੀਂ ਆਪਣੇ ਸਟੋਰ ਦੇ ਉੱਤੇ ਨੇੜੇ ਤੇੜੇ ਪਿੰਡਾਂ ਵਾਲੇ ਆ ਜਿਹੜੇ ਆਪਣੇ ਸਟੋਰ ਦੇ ਉੱਤੇ ਵਿਜ਼ਿਟ ਕਰ ਲੈਣ। ਆਹ ਲਓ ਜੀ, ਮੈਂ ਤੁਹਾਨੂੰ ਮੇਨ ਮੇਨ ਰੰਗ ਦਿਖਾ ਦਿੰਨੀ ਆ। ਇੱਕ ਨਾਲ ਦੇ ਸਾਡੇ ਕੋਲੇ ਕਿੰਨੇ ਕਿੰਨੇ ਪੀਸ ਹੁੰਦੇ ਆ, ਤੁਸੀਂ ਸਾਡੇ ਇੱਕ ਨਾਲ ਦੇ ਵੀ ਕਿੰਨੇ ਕਿੰਨੇ ਪੀਸ ਲੈ ਸਕਦੇ ਹੋ। ਆਹ ਲਓ ਜੀ, ਸਭ ਸਾਰਾ ਤੁਹਾਨੂੰ ਕਾਟਨ ਦਾ ਦੇਵਾਂਗੇ ਤੇ ਪੂਰੀ ਵਧੀਆ ਕੁਆਲਿਟੀ ਦਾ ਦੇਵਾਂਗੇ ਤੇ ਢਾਈ ਮੀਟਰ ਦਾ ਪੂਰਾ ਕੱਟ ਪੀਸ ਦੇਵਾਂਗੇ। ਪੰਜ ਮੀਟਰ ਕੱਪੜਾ ਤੁਹਾਨੂੰ ਸਾਢੇ ਤਿੰਨ ਮੀਟਰ ਚ ਸਾਢੇ ਤਿੰਨ ਸੌ ਦੇ ਵਿੱਚ ਪੈ ਜਾਊਗਾ। ਆਹ ਲਓ ਜੀ, ਇਦਾਂ ਦੋ ਦੋ ਨਾਲ ਦੋ ਦੋ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਪੀਸ ਇੱਕ ਇੱਕ ਨਾਲ ਦੇ ਹੁੰਦੇ ਨੇ ਤੇ ਕੁਆਲਿਟੀ ਬਹੁਤ ਹੀ ਵਧੀਆ ਹੈ। ਜਦੋਂ ਤੁਸੀਂ ਕੱਪੜਾ ਪਾ ਕੇ ਫੀਲ ਕਰੋਗੇ, ਕਿਉਂਕਿ ਜਦੋਂ ਵੀ ਸਾਡੇ ਕੋਲੇ ਕੱਟ ਪੀਸ ਆਉਂਦਾ, ਇੱਕ ਅਸੀਂ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਹੀ ਲੈ ਕੇ ਆਉਂਦੇ ਹੁੰਦੇ ਆ। ਆਹ ਲਓ ਜੀ, ਹੁਣ ਇਹਦੀ ਮੈਂ ਤੁਹਾਨੂੰ ਮੈਚਿੰਗ ਦਿਖਾਉਣੀ ਆ, ਕਿੰਨੀ ਪਿਆਰੀ ਮੈਚਿੰਗ ਇਹਦੀ ਬਣਨ ਵਾਲੀ ਹੈ। ਆਹ ਲਓ ਜੀ, ਗ੍ਰੇ ਨਾਲ ਕੰਟਰਾਸਟ ਆ ਆਫ ਵਾਈਟ ਦਾ ਬਹੁਤ ਹੀ ਸੋਹਣਾ ਕੰਬੀਨੇਸ਼ਨ ਹੈ। ਆਹ ਲਓ ਜੀ, ਆਹ ਇਹਦੀ ਸਲਵਾਰ ਤੁਸੀਂ ਲੈ ਸਕਦੇ ਹੋ। ਸਿਰਫ ਸੂਟ ਸਾਢੇ ਤਿੰਨ ਸੌ ਤੁਹਾਡਾ ਬਣਨ ਵਾਲਾ ਹੈ। ਫਟਾਫਟ ਵਿਜ਼ਿਟ ਕਰਨਾ ਆਪਣੇ ਸਟੋਰ ਦੇ ਉੱਤੇ। ਆਹ ਲਓ ਜੀ, ਤੁਹਾਨੂੰ ਮੈਂ ਮੇਨ ਮੇਨ ਪ੍ਰਿੰਟ ਦਿਖਾ ਦਿੰਨੀ ਆ। ਕਈ ਡਿਜ਼ਾਈਨ ਤੁਹਾਨੂੰ ਧਾਰੀਆਂ 'ਚ ਮਿਲਣਗੇ, ਕਈ ਲਹਿਰੀਏ 'ਚ ਮਿਲਣਗੇ, ਕਈ ਫਲਾਵਰ ਦੇ ਵਿੱਚ ਮਿਲਣਗੇ। ਤੁਸੀਂ ਇਹਦਾ ਪਲਾਜੋ ਬਣਾ ਸਕਦੇ ਹੋ, ਸਲਵਾਰ ਬਣਾ ਸਕਦੇ ਹੋ, ਕੱਟ ਢਾਈ ਮੀਟਰ ਦੀ ਮਿਲੂਗੀ। ਆਹ ਲਓ ਜੀ, ਇਹ ਆ ਗਿਆ ਪੈਰਟ ਲਹਿਰੀਆ, ਇਸ ਦੇ ਵਿੱਚ ਤੁਹਾਨੂੰ ਫਲਾਰ ਦੇਣੀ ਆ, ਤੁਸੀਂ ਮੈਚਿੰਗ ਬਣਾ ਸਕਦੇ ਹੋ। ਤੇ ਜਿਹੜੀਆਂ ਭੈਣਾਂ ਕੋਲੇ ਕਈ ਵਾਰੀ ਸਲਵਾਰਾਂ ਕਈ ਕਈ ਪਈਆਂ ਹੁੰਦੀਆਂ ਨੇ, ਕਈ ਕਈ ਭੈਣਾਂ ਦੀਆਂ ਸਲਵਾਰਾਂ ਜਲਦੀ ਪਾਟ ਜਾਂਦੀਆਂ ਨੇ, ਕਈ ਦੀਆਂ ਸ਼ਰਟਾਂ ਜਲਦੀ ਪਾਟ ਜਾਂਦੀਆਂ ਨੇ, ਤੇ ਜਿਨ੍ਹਾਂ ਦੇ ਕੋਲੇ ਸ਼ਰਟਾਂ ਜਾਂ ਸਲਵਾਰਾਂ ਪਈਆਂ ਨੇ ਉਹ ਆਪਣੇ ਸਟੋਰ ਤੇ ਜਦੋਂ ਵੀ ਆਉਣ ਨਾਲ ਚੱਕ ਲਿਆਉਣ, ਕਿਉਂਕਿ ਮੈਚਿੰਗ ਕਈ ਵਾਰੀ ਨਾਲ ਮਿਲ ਜਾਂਦੀ ਹੈ ਤੇ ਤਿੰਨ ਤਿੰਨ ਚਾਰ ਚਾਰ ਸੂਟ ਤੁਹਾਡੇ ਫਰੀ ਵਾਂਗੂ ਬਣ ਜਾਣਗੇ। ਜਦੋਂ ਵੀ ਤੁਸੀਂ ਆਉਣਾ ਧਿਆਨ ਰੱਖਣਾ। ਆ ਲਓ ਜੀ, ਇਹਦੇ ਨਾਲ ਵੀ ਤੁਹਾਨੂੰ ਮੈਚਿੰਗ ਮੈਂ ਦਿੰਨੀ ਆ ਕਰਕੇ, ਬੜੀ ਪਿਆਰੀ ਮੈਚਿੰਗ ਬਣੂਗੀ ਇਹਦੀ।
ਆ ਲਓ ਜੀ, ਬਾਹਲੇ ਘੈਂਟ ਪੀਸ ਆਏ ਨੇ ਤੇ ਪੀਸ ਨਹੀਂ ਛੱਡਣ ਵਾਲੇ। ਆ ਲਓ ਜੀ, ਆ ਲਓ ਜੀ, ਡਾਰਕ ਗੁਲਾਬੀ ਆ ਗਿਆ। ਆ ਲਓ ਜੀ, ਇੱਕ ਮੈਚਿੰਗ ਮੈਂ ਤੁਹਾਨੂੰ ਹੋਰ ਦਿੰਨੀ ਆ, ਥੋੜੀ ਡਾਰਕ ਕਲਰ ਦੀ ਆ ਗਈ, ਬਹੁਤ ਪਿਆਰੀ ਹੈ। ਦੇਖੋ ਕਿੰਨਾ ਸੋਹਣਾ ਸੂਟ ਬਣੂਗਾ ਸਿਰਫ ਸਾਢੇ ਤਿੰਨ ਸੌ ਚ। ਸਾਢੇ ਛੇ ਸੌ ਦਾ ਸੂਟ ਤੁਹਾਨੂੰ ਬਣ ਜਾਊਗਾ ਸਾਢੇ ਤਿੰਨ ਸੌ ਦੇ ਵਿੱਚ। ਇਹ ਸੀਗੀ ਆਪਣੀ ਅੱਜ ਕੱਟ ਪੀਸਾਂ ਦੀ ਵੀਡੀਓ। ਕਿਉਂ ਫਰੋਲ ਫਰੋਲ ਕੇ ਕੱਢਣ ਦਾ ਕੋਈ ਆਪਣਾ ਆਈਡੀਆ ਨਹੀਂ, ਢੇਰ ਬਹੁਤ ਵੱਡਾ ਲੱਗਿਆ ਹੋਇਆ ਤੇ ਇਹਦੇ ਵਿੱਚੋਂ ਆਪਾਂ ਤੁਸੀਂ ਬਹੁਤ ਸੋਹਣੇ ਕਲਰ ਨੇ, ਤੁਸੀਂ ਆਪਣੇ ਸਟੋਰ ਤੇ ਆ ਕੇ ਤੁਸੀਂ ਇਹਨਾਂ ਨੂੰ ਲੈ ਸਕਦੇ ਹੋ। ਬਹੁਤ ਸੋਹਣੀ ਕੁਆਲਿਟੀ ਹੈ ਇਹਨਾਂ ਦੀ। ਆ ਦੇਖੋ, ਮੈਚਿੰਗ ਤਾਂ ਤੁਹਾਨੂੰ ਦੱਸਿਆ ਵੀ ਜਿਵੇਂ ਤੁਸੀਂ ਕੱਢੋਗੇ ਨਾ ਇਹਨਾਂ ਤੇ ਵਿੱਚੋਂ ਮੈਚਿੰਗ ਬੜੀ ਸੋਹਣੀ ਨਿਕਲਣੀ ਹੈ। ਇਹ ਆ ਲਓ ਜੀ, ਅੱਜ ਦੀ ਵੀਡੀਓ ਸੀਗੀ ਆਪਣੀ ਕੱਟ ਪੀਸਾਂ ਦੀ। ਮੈਂ ਇੰਨਾ ਕੀ ਦੱਸਣਾ ਤੁਹਾਨੂੰ ਵੀ ਆਪਣੇ ਕੋਲੇ ਕੱਟ ਪੀਸ ਆ ਗਏ ਨੇ ਤੇ ਬੜੀ ਪਿਆਰੀ ਕੁਆਲਿਟੀ ਦੇ ਵਿੱਚ ਆਏ ਨੇ। ਸੂਟ ਸਿਰਫ ਤੁਹਾਨੂੰ ਦੇਣਾ ਸਾਢੇ ਤਿੰਨ ਸੌ ਰੁਪਏ ਦਾ ਤੇ ਫਟਾਫਟ ਤੁਸੀਂ ਗੁਰੂ ਨਾਨਕ ਵਾਲਿਆਂ ਦੇ ਸਟੋਰ ਤੇ ਕਰਨਾ ਵਿਜ਼ਿਟ ਤੇ ਵੀਡੀਓ ਨੂੰ ਸਾਰੀਆਂ ਰਿਸ਼ਤੇਦਾਰੀਆਂ 'ਚ ਮਾਮੀਆਂ, ਮਾਸੀਆਂ, ਭੂਆ ਕੋਲ ਸ਼ੇਅਰ ਕਰਨਾ ਭੁੱਲਣਾ ਨਹੀਂ। ਤੇ ਵੀ ਆਪਾਂ ਗੁਰੂ ਨਾਨਕਾਂ ਦੇ ਚੱਲਣਾ, ਸਸਤੇ ਸਸਤੇ ਸੂਟ ਲੈ ਕੇ ਆਉਣੇ ਆ ਤੇ ਝੋਲੇ ਭਰ ਭਰ ਕੇ। ਤੇ ਜਿਹੜੇ ਰੰਗ ਕੁਆਲਿਟੀ ਉਹਨਾਂ ਦੀ ਹੁੰਦੀ ਹੈ ਤੇ ਰੰਗ ਉਹਨਾਂ ਦੇ ਹੁੰਦੇ ਨੇ ਪੱਕੇ ਇੱਟ ਵਰਗੇ। ਇਹ ਸੀਗੀ ਆਪਣੀ ਅੱਜ ਦੀ ਕੱਟ ਪੀਸਾਂ ਦੀ ਵੀਡੀਓ ਤੇ ਅਗਲੀ ਵੀਡੀਓ ਲੈ ਕੇ ਆਪਾਂ ਫੇਰ ਇੱਕ ਬੜੀ ਅੱਛੀ ਕੁਆਲਿਟੀ ਦੇ ਨਾਲ ਫੇਰ ਹਾਜ਼ਰ ਹੋਵਾਂਗੇ। ਤੇ ਅਸੀਂ ਇਹਦੇ 'ਚ ਇਹਦੀ ਬਹੁਤ ਸਾਰੀਆਂ ਰੀਲਾਂ ਵੀ ਪਾਉਂਦੇ ਹੁੰਦੇ ਆ, ਤੁਸੀਂ ਸਾਡੀਆਂ ਰੀਲਾਂ ਨੂੰ ਬਹੁਤ ਪਿਆਰ ਦਿੰਦੇ ਹੋ, ਤਹਿ ਦਿਲੋਂ ਤੁਹਾਡਾ ਧੰਨਵਾਦ ਆ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ।